ਅੱਜ ਮੈਂ ਤੁਹਾਨੂੰ ਦੱਸਾਂਗੀ ਆਪਣੀ ਕਮੀਜ਼ ਦੇ ਚਾਕ ਤੇ ਜਾਂ ਬਾਜੂ ਤੇ ਆਪਾਂ ਡਬਲ ਪਾਇਪਿੰਗ ਕਿਵੇਂ ਲਗਾ ਸਕਦੇ ਹਾਂ ਤੇ ਆਪਣੇ ਕਮੀਜ਼ ਨੂੰ ਡਿਜ਼ਾਈਨਰ ਬਣਾ ਸਕਦੇ ਹਾਂ ਕਿਸੇ ਵੀ ਲੈਸ ਤੋਂ ਬਗੈਰ। ਇਹ ਆਪਾਂ ਇੱਕ ਪੱਟੀ ਕੱਟੀ ਹੈ, ਮੈਂ ਤਿੰਨ ਇੰਚ ਦੀ ਪੱਟੀ ਕੱਟੀ ਹੈ, ਕੋਈ ਰੇਪ ਨਹੀਂ, ਸਿੱਧੀ ਪੱਟੀ ਹੈ। ਤੇ ਇਸ ਵਿੱਚ ਆਪਾਂ ਜਿਹੜਾ ਥ੍ਰੈਡ ਹੁੰਦਾ ਹੈ ਉਹ ਪਾਇਆ ਹੈ, ਪਾਈਪਿੰਗ ਵਾਲਾ ਥ੍ਰੈਡ ਆਸਾਨੀ ਨਾਲ ਵੀਹ ਕੁ ਰੁਪਏ ਦਾ ਮਿਲ ਜਾਂਦਾ ਹੈ ਤੇ ਕਾਫੀ ਟਾਈਮ ਤੱਕ ਚੱਲ ਜਾਂਦਾ ਹੈ। ਇਸੇ ਤਰ੍ਹਾਂ ਪਹਿਲਾਂ ਮੈਂ ਉੱਪਰ ਪੱਟੀ ਰੱਖ ਕੇ ਕੱਪੜੇ ਦੇ ਉੱਤੇ ਲਗਾ ਰਹੀ ਹਾਂ। ਜਿੰਨੀ ਜਿੰਨੀ ਤੁਸੀਂ ਪਾਈਪਿੰਗ ਦਿਖਾਣੀ ਹੈ ਓਨਾ ਓਨਾ ਰੱਖ ਕੇ ਸਾਈਡ ਤੇ ਸਿਲਾਈ ਲਗਾਉਂਦੇ ਜਾਓ। ਇੱਕ ਲੱਗ ਚੁੱਕੀ, ਇੱਕ ਮੈਂ ਸਿਰੇ ਤੇ ਲਗਾਈ ਹੈ ਤੇ ਇੱਕ ਆਪਾਂ ਜਿੰਨੀ ਵੀ ਗੈਪ ਰੱਖਣਾ ਉਨੀ ਰੱਖ ਲਓ। ਮੈਂ ਦੋ ਕੁ ਇੰਚ ਦਾ ਗੈਪ ਰੱਖਿਆ, ਤੁਸੀਂ ਜ਼ਿਆਦਾ ਵੀ ਜਿੰਨਾ ਮਰਜ਼ੀ ਰੱਖ ਸਕਦੇ ਹੋ, ਜਿੰਨਾ ਵੀ ਤੁਸੀਂ, ਜੇ ਤੁਸੀਂ ਤਿੰਨ ਪਾਈਪਿੰਗ ਲਗਾਉਣੀ ਹੈ ਤਿੰਨ ਵੀ ਲਗਾ ਸਕਦੇ ਹੋ, ਚਾਰ, ਇਸੇ ਤਰ੍ਹਾਂ ਹੀ ਲਗਾਉਂਦੇ ਜਾਣਾ। ਮੈਂ ਡਬਲ ਲਗਾ ਕੇ ਤੁਹਾਨੂੰ ਦੱਸ ਰਹੀ ਹਾਂ। ਇਹਨੂੰ ਡਬਲ ਕਰਕੇ ਵਿੱਚ ਆਪਾਂ ਥ੍ਰੈਡ ਰੱਖਿਆ ਤੇ ਸਿਲਾਈ ਲਗਾਉਂਦੇ ਜਾਵਾਂਗੇ। ਦੋਨੋਂ ਸਿਲਾਈਆਂ ਆਪਣੀਆਂ ਹੋ ਚੁੱਕੀਆਂ ਨੇ ਕੰਪਲੀਟ। ਦੇਖੋ, ਹੁਣ ਆਪਾਂ ਵਿੱਚੋਂ ਜੋ ਫਾਲਤੂ ਜਿਹਾ ਕੱਪੜਾ ਉਹ ਕੱਟ ਲੈਂਦੇ ਹਾਂ ਤਾਂ ਕਿ ਆਪਾਂ ਇਹਨੂੰ ਅੰਦਰ ਫੋਲਡ ਕਰਨਾ ਹੈ। ਤੇ ਜੋ ਆਪਾਂ ਨੀਚੇ ਵਾਲਾ ਉਸ ਦਾ ਕੱਪੜਾ ਨਹੀਂ ਕੱਟਣਾ, ਉਹਨੂੰ ਆਪਾਂ ਨੀਚੇ ਇਸੇ ਤਰ੍ਹਾਂ ਮੋੜ ਕੇ ਤਰਪਾਈ ਕਰਾਂਗੇ। ਤੇ ਇਸ ਨੂੰ ਥੋੜ੍ਹੇ ਨੂੰ ਕੱਪੜੇ ਨੂੰ ਅੱਧਾ ਕੁ ਇੰਚ ਨੂੰ ਚੱਕ ਕੇ ਉੱਪਰ ਰੱਖ ਕੇ ਪਾਈਪਿੰਗ ਦੇ ਤੇ ਵਿੱਚ ਦੱਬ ਦਾਂਗੇ ਤੇ ਆਪਣੀ ਪਾਈਪਿੰਗ ਅੰਡਰਗਰਾਉਂਡ ਹੋ ਜਾਏਗੀ। ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਰੱਖਦੇ ਹੋਏ ਸਿਲਾਈ ਲਗਾ ਦਾਂਗੇ ਸਾਰੇ ਦੇ ਉੱਪਰ। ਇਸੇ ਤਰ੍ਹਾਂ ਆਪਾਂ ਸਾਰੇ ਦੇ ਉੱਪਰ ਇਹ ਸਿਲਾਈ ਲਾ ਦਿੰਦੇ ਹਾਂ। ਆਰਾਮ ਨਾਲ ਤੇ ਸਫਾਈ ਨਾਲ ਲਾਉਂਦੇ ਜਾਇਓ। ਸਾਰੀ ਸਿਲਾਈ ਕੰਪਲੀਟ ਹੋ ਚੁੱਕੀ। ਆਪਾਂ ਨੀਚੇ ਵਾਲਾ ਜਿਹੜਾ ਨੀਚੇ ਵਾਲੇ ਨੂੰ ਆਪਾਂ ਨੀਚੇ ਹੀ ਫੋਲਡ ਕਰ ਦਾਂਗੇ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਤਰਪਾਈ ਕਰ ਦਾਂਗੇ। ਪਹਿਲਾਂ ਆਪਾਂ ਸਿੰਗਲ ਸਿਲਾਈ ਉੱਪਰ ਮਾਰ ਲੈਂਦੇ ਹਾਂ ਚੰਗੀ ਤਰ੍ਹਾਂ। ਸਿੰਗਲ ਸਿਲਾਈ ਲਗਾਉਣ ਨਾਲ ਤੇ ਕੱਪੜਾ ਜਿਹੜਾ ਪਾਈਪਿੰਗ ਦਾ ਸੈੱਟ ਹੋ ਜਾਏਗਾ, ਨੀਚੇ ਚਲਾ ਜਾਏਗਾ ਤੇ ਨੀਚੇੋਂ ਤਰਪਾਈ ਕਰਨੀ ਸੌਖੀ ਹੋਏਗੀ ਤੇ ਇੱਕ ਸਿਲਾਈ ਵਿੱਚ ਹੀ ਆਪਣੀ ਪਾਈਪਿੰਗ ਲੱਗ ਕੇ ਤਿਆਰ ਵੀ ਹੋ ਜਾਏਗੀ। ਦੇਖੋ, ਪਾਈਪਿੰਗ ਲੱਗ ਚੁੱਕੀ ਹੈ ਤੇ ਆਪਣੇ ਬਾਜੂ ਦੇ ਉੱਤੇ ਡਬਲ ਪਾਈਪਿੰਗ ਵੀ ਹੋ ਚੁੱਕੀ ਹੈ ਤਿਆਰ। ਦੇਖੋ ਕਿੰਨੀ ਵਧੀਆ, ਸਿਰਫ ਥੋੜ੍ਹੇ ਜਿਹੇ ਟਾਈਮ ਵਿੱਚ ਤੇ ਲੱਗ ਚੁੱਕੀ ਹੈ। ਇਹ ਸਲਵਾਰ ਨਾਲ ਦੇ ਕੱਪੜੇ ਦੀ ਮੈਂ ਲਗਾਈ ਹੈ। ਕਿੰਨੀ ਵਧੀਆ ਪਾਈਪਿੰਗ ਘਰ ਵਿੱਚ ਹੀ ਹੋ ਗਿਆ ਤਿਆਰ।